ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾ ਨਗਰ ਪੁਲਿਸ ਸਟੇਸ਼ਨ ਬਰੀয়ার ਚੌਂਕੀ ਅਧੀਨ ਆਉਂਦੇ ਪਿੰਡ ਰਣਜੀਤ ਬਾਗ ਇੱਕ ਰਜਵਾਹੇ ਵਿੱਚੋਂ ਇੱਕ ਨੌਜਵਾਨ ਦੀ ਬੋਰੀ ਵਿੱਚ ਬੰਨੀ ਹੋਈ Laash ਮਿਲਣ ਕਾਰਨ ਇਲਾਕੇ ਅੰਦਰ ਸੰਸਨੀ ਫੈਲਣ ਕਾਰਨ ਇਲਾਕੇ ਅੰਦਰ دہشت ਵਾਲਾ ਮਾਹੌਲ ਵਿਖਿਆ ਜਾ ਰਿਹਾ ਹੈ ਇਸ ਸਬੰਧੀ ਇਕਤਰ ਕੀਤੀ ਜਾਣਕਾਰੀ ਅਨੁਸਾਰ ਨੌਜਵਾਨ ਰੋਹਿਤ ਕੁਮਾਰ ਉਮਰ 18 ਸਾਲ ਪੁੱਤਰ ਰਮੇਸ਼ ਲਾਲ ਵਾਸੀ ਦਾਖਲਾ ਵੱਜੋ ਪਛਾਣ ਹੋਈ ਜਾਣਕਾਰੀ ਅਨੁਸਾਰ ਅੱਜ ਸਵੇਰੇ ਚਾਨਕ ਸਬੰਧਿਤ ਵਿਭਾਗ ਦੇ ਕਰਮਚਾਰੀ ਜਦੋਂ ਇਸ ਰਜਵਾਹੇ ਦੀ ਜਾਂਚ ਕਰਨ ਲਈ ਪਹੁੰਚੇ ਤਾਂ ਇੱਕ ਬੋਰੀ ਜਦੋਂ ਸ਼ੱਕੀ ਹਾਲਾਤਾਂ ਵਿੱਚ ਵੇਖੀ ਗਈ ਤਾਂ ਉਹਨਾਂ ਇਸ ਸਬੰਧੀ ਆਲੇ-ਦੁਆਲੇ ਦੇ ਲੋਕਾਂ ਨੂੰ ਦੱਸਿਆ ਜਦੋਂ ਲੋਕ ਪਹੁੰਚੇ ਤਾਂ ਲੋਕਾਂ ਵੱਲੋਂ ਇਸ ਬੋਰੀ ਨੂੰ ਖੋਲ ਕੇ ਵੇਖਿਆ ਗਿਆ ਤਾਂ ਬੋਰੀ ਵਿੱਚੋਂ ਇੱਕ ਨੌਜਵਾਨ ਦੀ Laash ਵੇਖਣ ਨੂੰ ਮਿਲੀ ਕੀ ਲੱਗਦਾ ਸੀ ਇਹ ਮੇਰਾ ਬੇਟਾ ਜੀ ਕੀ ਕਰ ਲੂਗੀ ਜੀ ਤੇ ਫਤਾਨੀ ਮੈਨੂੰ ਕੋਈ ਫੋਨ ਦਾ ਦੋਸਤ ਆ ਗਿਆ ਹੈ ਕਹਿੰਦੇ ਸਰੌਣਾ ਪਿਆ ਰਿਹਾ ਰੋਲਾ ਪਿਆ ਵਾ ਵੀ ਕੋਈ ਕਿਸ ਨੂੰ ਚੁੱਕ ਕੇ ਲੈ ਗਏ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਰ ਦਿਆ ਏ ਚੰਡੇ ਚੱਕ ਮੈਂ ਉੱਥੋਂ ਦੌੜ ਆਇਆ ਘਾਰ ਆ ਕੇ ਪੁੱਛਿਆ ਕਰ ਤੇ ਕਿ ਨਹੀਂ ਲੱਭਾਂ 191 ਦੇ ਲੀਆਂ ਨੂੰ ਗਏ ਆ ਉੱਤੇ ਰਸਤੇ 'ਚ ਕਿਸ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਕੋਰੀ 'ਚ ਪਾਇਦਾ ਪਤਾ ਨਹੀਂ ਕੋਣ ਕੁੜੀ ਆ ਕਿ ਮੁੰਡਾ ਵਾ ਨਾ ਕਿੱਧਰੋਂ ਗਏ ਕਹਿੰਦੇ ਇਦਨੋਂ ਮੈਂ ਪਤਾ ਕੋਨਾ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਨਾ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੋਲੀ ਹੋਲੀ ਫੋਟੋ ਕੱਢੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਪ੍ਰਿਹ ਦਾਦਾ ਕਾਲਾ ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲਜ ਗਿਆ ਹੋਇਆ ਸਵੇਰ ਦਾ ਕਾਲਜ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਹੈ ਉੱਥੇ ਰੋਣਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਕਰਦੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਹਾਂ ਇੱਕ ਪੁੱਤਰ ਹੈ ਤੇ ਇੱਕ ਮੇਰੀ ਬੇਟੀ ਹੈ ਕੱਲਾ ਯਾ ਮੇਰਾ ਪੁੱਤਰ ਕਿੰਨੀ ਉਮਰ ਸੀ 18 ਸਾਲ ਦੀ ਹੁਣ ਆਇਆ 18 ਸਾਲਾਂ ਦਾ ਹੁਣ ਪੁਲਿਸ ਆ ਰਹੀ ਕਿੱਥੇ ਤੇ ਫੋਲਸ ਆਈ ਹੈ ਜੀ ਉਹ ਲੱਗੀ ਹੈ ਕਾਰਵਾਈ ਉਹਦੇ ਲੱਗੇ ਹੋਇਆ ਉਹਨੂੰ ਨੇ ਦੌਰ ਪੱਜ ਕਰਨ ਦੇ ਆ ਜੀ ਦੇਖੋ ਹਾਲਤ ਇਨਸਾਫ ਚਾਹੀਦਾ ਪਪਾ ਦੀ ਹੋ ਜਾ ਪਪਾ ਪਰਸੀ ਦੀ ਹੋ ਜਾ ਵੇਖ ਲੈ ਪੁੱਤ ਨੂੰ ਇੱਕ ਇਨਫਾਰਮੇਸ਼ਨ ਆਈ ਸੀ ਹੁਣੇ ਥੋੜੀ ਦੇਰ ਪਹਿਲਾਂ ਹੀ ਸਾਡੇ ਚੌਂਕੀ ਨਜਾਜ਼ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈੱਡ ਬੋਡੀ ਐ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆਂ ਔਰ ਬਣਦੀ ਕਾਰਵਾਈ ਜੜੀ ਕਰ ਰਹੇ ਆਂ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੀ ਕੀ ਸਾਲ ਦੀ ਉਮਰ ਹੋਈ ਸੀ ਮੁੰਡੇ ਇਹ 18 ਸਾਲ ਦੀ ਐਜ ਆ ਜੀ ਔਰ ਕੀ ਅੱਗੇ ਕਰਨ ਦੀ ਦਿੱਕਤ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂ ਉਹਨਾਂ ਦੇ ਘਰ ਵਾਲੋਂ ਕੁਝ ਦੱਸਿਆ ਗਿਆ ਜੀ ਕੋਈ ਨਹੀਂ ਅਜੇ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ